ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ ਜੀ। ਲਓ ਜੀ, ਆਪਾਂ ਅੱਜ ਬਣਾ ਰਹੇ ਹਾਂ ਦਹੀਂ ਭੱਲੇ ਮਹਾਂ ਦੀ ਦਾਲ ਦੇ, ਜਿਹਨੂੰ ਆਪਾਂ ਲੰਗਰ ਵਾਲੀ ਦਾਲ ਵੀ ਕਹਿੰਦੇ ਆ। ਇਹ ਬਿਨਾਂ ਛਿਲਕੇ ਤੋਂ ਲੈਤੀ ਸੀ ਜੀ ਆਪਾਂ ਦਲੀ ਹੋਈ। ਇਸ ਨੂੰ ਆਪਾਂ ਦੋ ਘੰਟੇ ਪਹਿਲਾਂ ਪਾਣੀ ਦੇ ਵਿੱਚ ਭਿਉਂ ਲਿਆ ਤੇ ਹੁਣ ਆਪਾਂ ਇਸ ਨੂੰ ਗ੍ਰਾਈਂਡ ਕਰਾਂਗੇ। ਇਸ ਦੇ ਵਿੱਚ ਆਪਾਂ ਪਾਵਾਂਗੇ ਦੋ ਹਰੀਆਂ ਮਿਰਚਾਂ ਤੇ ਇਸ ਨੂੰ ਆਪਾਂ ਗ੍ਰਾਈਂਡ ਕਰਾਂਗੇ ਜੀ ਹੁਣ। ਲਓ ਜੀ, ਆਪਾਂ ਇਸ ਨੂੰ ਮਿਕਸੀ ਦੇ ਵਿੱਚ ਪਾ ਲਿਆ। ਇਸ ਦੇ ਵਿੱਚ ਦੋ ਹਰੀਆਂ ਮਿਰਚਾਂ ਪਾ ਲਈਆਂ। ਹੁਣ ਆਪਾਂ ਇਸ ਨੂੰ ਗ੍ਰਾਈਂਡ ਕਰ ਲਈਏ। ਲਓ ਜੀ, ਆਪਾਂ ਹੁਣ ਇਸ ਨੂੰ ਹਲਕਾ ਦਰਦਰਾ ਪੀਸ ਲਿਆ। ਲਓ ਜੀ, ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਫੈਂਟ ਲੈਣਾ ਜੀ, ਜਿੰਨਾ ਚਿਰ ਇਹ ਡਬਲ ਨਹੀਂ ਹੁੰਦਾ। ਲਓ ਜੀ, ਆਪਾਂ ਇੱਕ ਚਮਚ ਇਸ ਦੇ ਵਿੱਚ ਨਮਕ ਪਾ ਦਈਏ ਜੀ ਹੁਣ, ਫਿਰ ਆਪਾਂ ਇਸ ਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ। ਲਓ ਜੀ, ਆਪਾਂ ਇਸ ਨੂੰ ਚੰਗੀ ਤਰ੍ਹਾਂ ਫੈਂਟ ਲਿਆ। ਤੁਸੀਂ ਦੇਖ ਸਕਦੇ ਹੋ ਇਸ ਦੀ ਮਾਤਰਾ ਡਬਲ ਹੋ ਗਈ ਹੈ ਜੀ। ਆਪਾਂ ਇੱਕ ਕੌਲੀ ਦੇ ਵਿੱਚ ਪਾਣੀ ਲੈ ਲਿਆ ਜੀ ਥੋੜ੍ਹਾ ਜਿਹਾ। ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਬੈਟਰ ਪਾਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਜੀ, ਇਹ ਉੱਪਰ ਤੈਰ ਰਿਹਾ। ਇਸ ਦਾ ਮਤਲਬ ਆਪਣਾ ਬੈਟਰ ਬਿਲਕੁਲ ਸਹੀ ਹੈ ਜੀ ਭੱਲੇ ਬਣਾਉਣ ਵਾਸਤੇ। ਲਓ ਜੀ, ਹੁਣ ਆਪਾਂ ਕੜਾਹੀ ਦੇ ਵਿੱਚ ਤੇਲ ਪਾ ਕੇ ਰੱਖ ਲਿਆ ਜੀ। ਆਪਾਂ ਇਸ ਦੇ ਵਿੱਚ ਫਰਾਈ ਕਰਦੇ ਆਪਣੇ ਭੱਲੇ। ਆਪਾਂ ਇਸ ਦੇ ਲਈ ਵੀ ਗੈਸ ਦੀ ਫਲੇਮ ਮੀਡੀਅਮ ਰੱਖਣੀ ਹੈ ਜੀ, ਨਹੀਂ ਤਾਂ ਇਹ ਜੇ ਆਪਾਂ ਤੇਜ਼ ਅੱਗ 'ਤੇ ਪਕਾਵਾਂਗੇ ਜੀ ਤਾਂ ਇਹ ਵਿੱਚੋਂ ਕੱਚੇ ਰਹਿ ਜਾਣਗੇ ਜੀ। ਲਓ ਜੀ, ਇੱਕ ਸਾਈਡ ਤੋਂ ਇਹ ਪੱਕ ਚੁੱਕਿਆ ਜੀ। ਆਪਾਂ ਇਸ ਨੂੰ ਚਮਚ ਦੀ ਸਹਾਇਤਾ ਨਾਲ ਪਲਟ ਲਾਂਗੇ ਜੀ। ਆਪਾਂ ਇਸ ਨੂੰ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਪਕਾਉਣਾ ਜੀ। ਬਸ ਆਪਾਂ ਗੈਸ ਮੀਡੀਅਮ ਰੱਖਣਾ ਜੀ ਅੱਗ, ਤਾਂ ਕਿ ਇਹ ਚੰਗੀ ਤਰ੍ਹਾਂ ਵਿੱਚੋਂ ਵੀ ਪੱਕ ਜੇ, ਵਿੱਚੋਂ ਕੱਚਾ ਨਾ ਰਹਿ ਜੇ ਜੀ। ਜੇ ਆਪਾਂ ਤੇਜ਼ ਅੱਗ 'ਤੇ ਪਕਾਵਾਂਗੇ ਜੀ ਨਾ, ਕਈ ਵਾਰੀ ਇਹ ਬਾਹਰੋਂ ਤਾਂ ਪੱਕ ਜਾਂਦਾ, ਵਿੱਚੋਂ ਕੱਚਾ ਰਹਿ ਜਾਂਦਾ ਜੀ। ਤਾਂ ਕਰਕੇ ਗੈਸ ਆਪਾਂ ਮੀਡੀਅਮ ਹੀ ਰੱਖਣਾ ਜੀ ਅੱਗ ਨੂੰ ਆਪਾਂ। ਤੁਸੀਂ ਦੇਖ ਸਕਦੇ ਹੋ ਜੀ ਕਿੰਨੇ ਵਧੀਆ ਫੁੱਲ ਗਿਆ ਜੀ ਇਹ।
ਇਸ ਤਰ੍ਹਾਂ ਆਪਾਂ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਹੀ ਬਣਾ ਕੇ ਦੇ ਸਕਦੇ ਹਾਂ ਜੀ ਇਹ ਸਾਰੀਆਂ ਚੀਜ਼ਾਂ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਇਹ ਚੀਜ਼ਾਂ ਬਹੁਤ ਪਸੰਦ ਕਰਦੇ ਆ ਜੀ। ਬਾਹਰ ਆਪਾਂ ਨੂੰ ਪਤਾ ਨਹੀਂ ਉਹ ਕਿੱਦਾਂ ਦਾ ਮਟੀਰੀਅਲ ਮਟੀਰੀਅਲ ਯੂਜ ਕਰਦੇ ਆ ਜੀ, ਪਤਾ ਨਹੀਂ ਕਿੱਦਾਂ ਦਾ ਤੇਲ ਪਾਉਂਦੇ ਆ ਵਿੱਚ, ਕਿੱਦਾਂ ਦਾ ਨਹੀਂ ਸਮਾਨ ਜੀ। ਕਈ ਵਾਰੀ ਆਪਣੇ ਬੱਚਿਆਂ ਦੀ ਸਿਹਤ ਫਿਰ ਖਰਾਬ ਹੋ ਜਾਂਦੀ ਹੈ ਜੀ ਉਹਦੇ ਨਾਲ। ਤਾਂ ਕਰਕੇ ਆਪਾਂ ਘਰ ਦੇ ਵਿੱਚ ਹੀ ਇੱਦਾਂ ਤਿਆਰ ਕਰਕੇ ਬੱਚਿਆਂ ਨੂੰ ਦੇ ਸਕਦੇ ਹਾਂ ਜੀ। ਨਾਲੇ ਬੱਚੇ ਖੁਸ਼ ਹੋ ਜਾਂਦੇ ਆ ਜੀ, ਨਾਲੇ ਆਪਣੇ ਮਨ ਨੂੰ ਤਸੱਲੀ ਰਹਿੰਦੀ ਹੈ ਵੀ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਕੀ ਕੁਛ ਪਾਇਆ ਇਹਦੇ ਵਿੱਚ, ਵੀ ਕਿੱਦਾਂ ਦੀ ਚੀਜ਼ ਆਪਾਂ ਬੱਚਿਆਂ ਨੂੰ ਖਿਲਾ ਰਹੇ ਹਾਂ। ਆਪਣੇ ਭੱਲੇ ਬਿਲਕੁਲ ਗੋਲਡਨ ਬਰਾਊਨ ਹੋ ਗਏ ਜੀ, ਆਪਾਂ ਇਸ ਨੂੰ ਬਾਹਰ ਕੱਢ ਲੈਂਦੇ ਹਾਂ। ਇਸੇ ਤਰ੍ਹਾਂ ਆਪਾਂ ਦੂਜੇ ਬਣਾ ਲੈਂਦੇ ਹਾਂ ਜੀ। ਲਓ ਜੀ, ਆਪਾਂ ਸਾਰੇ ਬਣਾ ਲਏ ਜੀ। ਹੁਣ ਆਪਾਂ ਇਸ ਨੂੰ ਇੱਕ ਭਾਂਡੇ 'ਚ ਆਪਾਂ ਪਾਣੀ ਪਾ ਲੈਣਾ ਜੀ। ਉਸ ਦੇ ਵਿੱਚ ਅੱਧਾ ਕੁ ਚਮਚ ਨਮਕ ਦਾ, ਤੇ ਜਿੰਨੇ ਕੁ ਆਪਾਂ ਖਾਣੇ ਆ ਜੀ ਓਨੇ ਕੁ ਨੂੰ ਆਪਾਂ ਦਸ ਮਿੰਟ ਵਾਸਤੇ ਪਾਣੀ 'ਚ ਭਿਉਂਵਾਂਗੇ ਜੀ। ਪਹਿਲਾਂ ਆਪਾਂ ਸਾਰੇ ਨਹੀਂ ਭਿਉਂ ਕੇ ਰੱਖਣੇ ਜੀ। ਜੇ ਤਾਂ ਤੁਸੀਂ ਸਾਰੇ ਬਣਾਉਣੇ ਹੋਏ ਉਸੇ ਟਾਈਮ 'ਤੇ ਖਾਣੇ ਹੋਏ ਤਾਂ ਤੁਸੀਂ ਸਾਰਿਆਂ ਨੂੰ ਭਿਉਂ ਕੇ ਰੱਖ ਸਕਦੇ ਹੋ, ਨਹੀਂ ਆਪਾਂ ਜਿੰਨੇ ਕੁ ਖਾਣੇ ਹੈਗੇ ਬਸ ਓਨੇ ਕੁ ਆਪਾਂ ਪਾਣੀ 'ਚ ਭਿਉਂ ਕੇ ਰੱਖਣੇ ਆ ਜੀ। ਇਹਨਾਂ ਨੂੰ ਦਸ ਮਿੰਟਾਂ ਵਾਸਤੇ ਪਾਣੀ 'ਚ ਭਿਉਣਾ ਜੀ। ਨਾਰਮਲ ਪਾਣੀ ਲੈਤਾ ਆਪਾਂ। ਲਓ ਜੀ, ਆਪਾਂ ਦਸ ਮਿੰਟਾਂ ਵਾਸਤੇ ਇਹਨੂੰ ਰੈਸਟ ਕਰਨ ਦਿੰਦੇ ਹਾਂ ਇਹਦੇ 'ਚ। ਲਓ ਜੀ, ਦਸ ਮਿੰਟ ਹੋ ਗਏ ਆਪਣੇ ਭੱਲਿਆਂ ਨੂੰ ਪਾਣੀ ਦੇ ਵਿੱਚ ਰੱਖਿਆ ਨੂੰ। ਹੁਣ ਆਪਾਂ ਇਸ ਨੂੰ ਹਲਕੇ ਜਿਹੇ ਹੱਥ ਨਾਲ ਇੱਦਾਂ ਦਬਾ ਕੇ ਪ੍ਰੈਸ ਕਰਕੇ ਪਾਣੀ ਨਿਚੋੜ ਲਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ ਕਿੰਨੇ ਸੌਫਟ ਬਣੇ ਹੈਗੇ, ਬਿਲਕੁਲ ਸੌਫਟ ਬਣੇ ਆ। ਲਓ ਜੀ, ਹੁਣ ਆਪਾਂ ਪਲੇਟ ਤਿਆਰ ਕਰਦੇ ਹਾਂ। ਲਓ ਜੀ, ਹੁਣ ਆਪਾਂ ਇਸ ਦੇ ਉੱਪਰ ਦਹੀਂ ਪਾਵਾਂਗੇ ਸਭ ਤੋਂ ਪਹਿਲਾਂ।
ਉਸ ਤੋਂ ਬਾਅਦ ਆਪਾਂ ਪਾਵਾਂਗੇ ਇਸ ਦੇ ਉੱਪਰ ਹਰੀ ਚਟਣੀ। ਲਓ ਜੀ, ਹੁਣ ਆਪਾਂ ਇਸ ਦੇ ਉੱਪਰ ਹਰੀ ਚਟਣੀ ਪਾ ਦਿੰਦੇ ਹਾਂ ਜੀ। ਲਓ ਜੀ, ਹੁਣ ਆਪਾਂ ਇਸ ਦੇ ਉੱਪਰ ਮਿੱਠੀ ਚਟਣੀ ਪਾਵਾਂਗੇ ਜੀ। ਉਸ ਤੋਂ ਬਾਅਦ ਆਪਾਂ ਇਸ ਦੇ ਉੱਪਰ ਪਾਵਾਂਗੇ ਲਾਲ ਮਿਰਚ ਜੀ, ਭੁੰਨਿਆ ਹੋਇਆ ਜੀਰਾ ਪਾਊਡਰ ਜੀ, ਚਾਟ ਮਸਾਲਾ ਪਾ ਦਾਂਗੇ ਆਪਾਂ ਇਸ ਦੇ ਉੱਪਰ। ਥੋੜ੍ਹਾ ਜਿਹਾ ਆਪਾਂ ਕਾਲਾ ਨਮਕ ਪਾ ਦਾਂਗੇ ਜੀ ਇਸ ਦੇ ਉੱਪਰ। ਥੋੜ੍ਹਾ ਜਿਹਾ ਆਪਾਂ ਕੱਟਿਆ ਹੋਇਆ ਹਰਾ ਧਨੀਆ ਜੀ ਆਪਣਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ ਜੀ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਚੈਨਲ Saggu vlogs ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।